ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅਪ੍ਰੈਲ ਦਾ ਮਹੀਨਾ ਸਿੱਖ ਇਤਿਹਾਸ ਦੇ ਵਿੱਚ ਕਾਫੀ ਮਹੱਤਤਾ ਰੱਖਦਾ ਹੈ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਪ੍ਰੈਲ ਮਹੀਨੇ ਵਿਸਾਖੀ ਦੇ ਦਿਹਾੜੇ ਸਿੱਖ ਕੌਮ ਦੀ ਸਾਜਨਾ ਕੀਤੀ ਸੀ।
ਗੁਰਦੁਆਰਿਆਂ, ਗੁਰਧਾਮਾਂ, ਤਖਤਾਂ ਲਈ ਜਾਨਾਂ ਵਾਰੀਆਂ, ਸਿੱਖੀ ਕੇਸਾਂ ਸਵਾਸਾਂ ਨਾਲ ਜੇਲ੍ਹਾਂ 'ਚ ਬੰਦ ਕਰਾ ਕੇ ਨਿਭਾਈ ਸੱਚੇ ਪਾਤਸ਼ਾਹ ਜੀ। ਤਿਨਾਂ ਮਹਾਨ ਸ਼ਹੀਦ ਸਿੰਘਾਂ ਸਿੰਘਣੀਆਂ, ਬੰਦੀ ਸਿੰਘਾਂ ਦੀ ਨੇਕ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਖਾਲਸਾ ਸਾਜਨਾ ਦਿਵਸ ਸਿੱਖ ਪੂਰਾ ਮਹੀਨਾ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਜੇ ਗੱਲ ਕੀਤੀ ਜਾਵੇ ਮੈਰੀਲੈਂਡ ਦੀ, ਤਾਂ ਇੱਥੇ ਸਥਿਤ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਫਾਊਂਡੇਸ਼ਨ ਵਿਖੇ ਵਿਸਾਖੀ ਦੇ ਦਿਹਾੜੇ ਨੂੰ ਵਿਸ਼ੇਸ਼ ਤੌਰ ਤੇ ਮਨਾਇਆ ਗਿਆ। ਹਰਜੀਤ ਸਿੰਘ ਦੀ ਅਗਵਾਈ ਹੇਠ ਵਾਲੀਬਾਲ ਅਤੇ ਬਾਸਕਟਬਾਲ ਦੀਆਂ ਟੀਮਾਂ ਨੇ ਆਪਣੇ ਕਰਤੱਵ ਦਿਖਾਏ। ਬਾਲਟੀਮੋਰ ਗੱਤਕੇ ਟੀਮ ਦੇ ਬੱਚਿਆਂ ਨੇ ਗੱਤਕੇ ਦੇ ਜ਼ੋਹਰ ਦਿਖਾਏ। ਇਸ ਮੌਕੇ ਪੰਜਾਬੀ ਪਕਵਾਨ ਅਤੇ ਖਰੀਦਦਾਰੀ ਦੇ ਸ਼ੌਕੀਨਾਂ ਨੇ ਖੂਬ ਆਨੰਦ ਮਾਣਿਆ। ਇਸ ਦਾ ਸਾਰਾ ਸਿਹਰਾ ਗੁਰਦੁਆਰਾ ਕਮੇਟੀ ਨੂੰ ਅਤੇ ਖਾਸ ਤੌਰ ਤੇ ਮੇਲਾ ਕੋਆਰਡੀਨੇਟਰ ਬਾਈ ਅਵਤਾਰ ਸਿੰਘ ਵੜਿੰਗ ਨੂੰ ਜਾਂਦਾ ਹੈ। Sabrang Tv ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਅੱਜ ਬਹੁਤ ਹੀ ਵਧੀਆ ਤੇ ਚੰਗੇ ਤਰੀਕੇ ਨਾਲ ਪ੍ਰਬੰਧ ਕੀਤਾ ਗਿਆ ਗਿਆ ਹੋਇਆ ਮੇਲਾ ਜੀਐਨਐਫ ਗੁਰਦੁਆਰਾ ਸਾਹਿਬ ਦਾ ਦੇਖਿਆ ਸੀਗਾ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਗੱਤਕੇ ਦੇ ਜੌਹਰ ਦਿਖਾਏ ਨੇ। ਵਧੀਆ ਸਟਾਲ ਲੱਗੇ ਹੋਏ ਨੇ, ਕਿਤੇ ਰੋਹ ਦਾ ਸਟਾਲ ਆ, ਕਿਤੇ ਵਾਲੀਬਾਲ ਦੀਆਂ ਗੇਮਾਂ ਆ, ਕਿਤੇ ਪਕੌੜੇ ਨਿਕਲ ਰਹੇ ਨੇ, ਜਿਵੇਂ ਕਿ ਇੱਕ ਮੇਲੇ ਦਾ ਮਾਹੌਲ ਹੁੰਦਾ। ਪਰ ਸੱਚਾ ਸੁੱਚਾ ਮੇਲਾ ਜੇ ਆਪਾਂ ਦੇਖੀਏ, ਇਸ ਕਮੇਟੀ ਨੂੰ ਅਸੀਂ ਵਧਾਈ ਦਿੰਦੇ ਆ। ਵਾਲੀਬਾਲ ਦੀ ਗੇਮ ਚੱਲ ਰਹੀ ਆ, ਬਾਸਕਟਬਾਲ ਦੀ ਗੇਮ ਚੱਲ ਰਹੀ ਆ, ਛੋਟੇ ਛੋਟੇ ਬੱਚੇ ਬੜਾ ਹੀ ਆਨੰਦ ਲੈ ਰਹੇ ਨੇ। ਔਰ ਸਭ ਤੋਂ ਵਧੀਆ ਚੀਜ਼ ਇਹ ਵੇਖਣ ਵਿੱਚ ਆਈ ਆ ਕਿ ਬਹੁਤ ਹੀ ਛੋਟੇ ਤੇ ਪਿਆਰੇ ਬੱਚੇ ਬੱਚੀਆਂ ਨੇ ਗੱਤਕੇ ਦੇ ਜੌਹਰ ਦਿਖਾ ਕੇ ਆਈ ਹੋਈ ਸੰਗਤ ਦਾ ਜਿਹੜਾ ਦਿਲ ਲੁੱਟਿਆ। ਔਰ Sabrang Tv ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦਾ। ਦੇਖਦੇ ਰਹਿਣਾ Sab Rang Tv, ਤੁਹਾਡਾ ਆਪਣਾ ਹਰਜੀਤ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਫਾਊਂਡੇਸ਼ਨ ਅਮਰੀਕਾ, ਜਿਹੜਾ ਕਿ ਡੀਐਮਵੀ ਡੀਸੀ ਮੈਰੀਲੈਂਡ ਵਰਜੀਨੀਆ ਦਾ ਸਭ ਤੋਂ ਪਹਿਲਾ ਤੇ ਪੁਰਾਣਾ ਗੁਰਦੁਆਰਾ ਸਾਹਿਬ ਹੈ, ਉੱਥੇ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਤੇ ਜਿਹੜਾ ਮੇਲਾ ਹੋ ਰਿਹਾ, ਉੱਥੇ ਪਹੁੰਚੇ ਹੋਏ ਹਾਂ ਤੇ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਬਹੁਤ ਕਰਮਾਂ ਵਾਲੇ ਹਾਂ ਕਿ ਅੱਜ ਗੁਰੂ ਮਹਾਰਾਜ ਨੇ ਆਪ ਬਖਸ਼ਿਸ਼ ਕੀਤੀ ਹੈ ਤੇ ਗੁਰੂ ਦੀ ਨਗਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਭਾਈ ਜਗਦੇਵ ਸਿੰਘ ਮੁੱਖ ਪ੍ਰਚਾਰਕ, ਜਿਹੜੇ ਹੈੱਡ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਆਏ ਹੋਏ ਨੇ। ਸੋ ਵਿਦਆਊਟ ਫਰਦਰ ਡਿਲੇ ਮੈਂ ਭਾਈ ਜਗਦੇਵ ਸਿੰਘ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤਾਂ ਨਾਲ ਦੋ ਸ਼ਬਦ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸੇ ਦੀ ਸਾਜਨਾ ਕੀਤੀ ਤੇ ਅੱਜ ਅਸੀਂ ਅਮਰੀਕਾ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਫਾਊਂਡੇਸ਼ਨ ਵੱਲੋਂ ਖਾਲਸੇ ਦੀ ਸਾਜਨਾ ਦੇ ਸੰਬੰਧੀ ਜੋ ਮਹਾਨ ਪ੍ਰੋਗਰਾਮ ਉਲੀਕੇ ਗਏ ਨੇ, ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਹਾਂ ਤੇ ਮਨ ਨੂੰ ਬਹੁਤ ਪ੍ਰਸੰਨਤਾ ਹੋਈ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਤੋਂ ਕਰੀਬਨ ਸਾਢੇ ਤਿੰਨ ਸੌ ਸਾਲ ਪਹਿਲਾਂ ਤਿੰਨ ਸੌ ਸਾਲ ਦੇ ਕਰੀਬ ਖਾਲਸੇ ਦੀ ਸਾਜਨਾ ਕੀਤੀ ਤੇ ਉਹਦਾ ਮਨੋਰਥ ਕੀ ਸੀ? ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਭੱਖਿਆ। ਉਹੀ ਖਾਲਸੇ ਜੌਹਰ ਇੱਥੇ ਵੇਖਣ ਨੂੰ ਮਿਲੇ। ਗੱਤਕੇ ਦੇ ਜੌਹਰ ਸਿੰਘ ਕਰ ਰਹੇ ਸਨ। ਇਹਦੇ ਨਾਲ ਖਾਲਸੇ ਵਿੱਚ ਚੜ੍ਹਦੀ ਕਲਾ ਆਉਂਦੀ ਹੈ। ਤੇ ਭਾਈ ਨੰਦ ਲਾਲ ਜੀ ਲਿਖਦੇ ਨੇ, ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਖਾਲਸਾ ਉਹ ਹੈ ਜਿਹੜਾ ਘੋੜਿਆਂ ਦੀਆਂ ਸਵਾਰੀਆਂ ਕਰਦਾ ਹੈ ਤੇ ਬਾਹਰੀ ਜਿਹੜੇ ਹਮਲਾਵਰ ਆ ਉਹਨਾਂ ਤੋਂ ਰੋਕਣ ਲਈ ਜੰਗ ਵੀ ਕਰਦਾ, ਆਪਣੇ ਅੰਦਰੂਨੀ ਵਿਕਾਰਾਂ ਤੇ ਕਾਬੂ ਪਾਉਂਦਾ। ਮੈਂ ਅੱਜ ਖਾਲਸਾ ਸਾਜਨਾ ਦਿਵਸ ਦੇ ਸਬੰਧ ਵਿੱਚ ਸਮੂਹ ਅਮਰੀਕਾ ਵਾਸੀਆਂ ਨੂੰ, ਖਾਸ ਕਰਕੇ ਮੈਰੀਲੈਂਡ ਗੁਰੂ ਨਾਨਕ ਫਾਊਂਡੇਸ਼ਨ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਧਰਤੀ ਤੇ ਖੜੇ ਹੋਏ ਆ, ਇਹ ਗੁਰਦੁਆਰਾ ਗੁਰੂ ਨਾਨਕ ਫਾਊਂਡੇਸ਼ਨ ਸਿਲਵਰ ਸਪਰਿੰਗ ਖੜੇ ਹੋਏ ਆ। ਇੱਥੇ ਸ਼ਹੀਦ ਬਾਬਾ ਜੁਝਾਰ ਸਿੰਘ ਗੱਤਕਾ ਅਖਾੜਾ ਦੀ ਅੱਜ ਪ੍ਰਦਰਸ਼ਨੀ ਸੀ। ਸਾਰੇ ਸਿੰਘਾਂ ਨੇ, ਸਾਰੇ ਬੱਚਿਆਂ ਨੇ, ਭੁਝੰਗੀ ਭੁਝੰਗਣਾਂ ਨੇ ਰਲ ਕੇ ਗੱਤਕੇ ਅਖਾੜੇ ਦੇ ਵਿੱਚ ਇੱਥੇ ਪ੍ਰਦਰਸ਼ਨੀ ਦੇ ਵਿੱਚ ਭਾਗ ਲਿਆ ਹੈ। ਤੇ ਨਾਲ ਦੀ ਨਾਲ ਹੁਣ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਪੱਚੀ ਮਈ ਨੂੰ ਹਰ ਸਾਲ ਦੀ ਤਰ੍ਹਾਂ ਚੌਥਾ ਜਿਹੜਾ ਸਾਲ ਹੈ ਉਹ ਉਹ ਗੱਤਕਾ ਮੁਕਾਬਲਾ, ਜਿਸ ਵਿੱਚੋਂ ਜੌਹਰ ਸ਼ਸਤਰ ਮੁਕਾਬਲਾ ਜਿਹੜਾ ਹਰ ਸਾਲ ਹੁੰਦਾ ਹੈ, ਅ, ਗੁਰਦੁਆਰਾ ਸਿੱਖ ਐਸੋਸੀਏਸ਼ਨ ਆਫ ਬਾਲਟੀਮੋਰ ਵਿਖੇ ਪੱਚੀ ਮਈ ਨੂੰ ਹੋ ਰਿਹਾ, ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਤੱਕ ਚੱਲੇਗਾ, ਜਿਸ ਦੇ ਵਿੱਚ ਕੈਨੇਡਾ ਤੋਂ, ਕੈਲੀਫੋਰਨੀਆ ਤੋਂ, ਇੰਡੀਆਨਾ ਤੋਂ, ਨਿਊਯਾਰਕ, ਨਿਊ ਜਰਸੀ ਅਤੇ ਹੋਰ ਦੂਰ ਦੂਰ ਤੋਂ ਬੱਚੇ ਆਣ ਕੇ ਗੱਤਕੇ ਦੇ ਵਿੱਚ ਭਾਗ ਲੈ ਰਹੇ ਨੇ। ਬੜੀ ਵੱਡੇ ਲੈਵਲ ਦੇ ਉੱਤੇ ਹਰ ਸਾਲ ਪ੍ਰੋਗਰਾਮ ਹੁੰਦਾ ਹੈ ਤੇ ਨਾਲ ਦੀ ਨਾਲ ਇਹੋ ਗੱਤਕਾ ਅਖਾੜਾ ਚਾਰ ਮਈ ਨੂੰ ਫਿਲਾਡਲਫੀਆ ਪ੍ਰਦਰਸ਼ਨੀ ਤੇ ਜਾ ਰਿਹਾ ਹੈ। ਦੂਰ ਦੂਰ ਸੰਗਤਾਂ ਜਦੋਂ ਬੁਲਾਉਂਦੀਆਂ ਨੇ, ਸੱਦੇ ਆਉਂਦੇ ਨੇ ਤੇ ਗੁਰੂ ਮਹਾਰਾਜ ਜੀ ਦੇ ਨਾਲ ਪਿਆਰ ਕਰਦੀਆਂ ਨੇ ਤੇ ਸਾਰੇ ਪਹੁੰਚਦੇ ਨੇ। ਅਸੀਂ ਧੰਨਵਾਦ ਕਰਦੇ ਹਾਂ Sabrang Tv ਭਾਈ ਹਰਜੀਤ ਸਿੰਘ ਜੀ ਹੁੰਦਲ ਸਾਹਿਬ ਜੀ ਅਤੇ ਇਹਨਾਂ ਦੀ ਸਾਰੀ ਟੀਮ ਦਾ, ਤਾਂ ਕਿ ਜਦੋਂ ਵੀ ਕਿਤੇ ਗੱਤਕਾ ਅਖਾੜਾ ਹੁੰਦਾ ਹੈ, ਕਿਤੇ ਅ, ਅ, ਕੀਰਤਨ ਅ, ਪ੍ਰੋਗਰਾਮ ਹੁੰਦੇ ਨੇ, ਹਰ ਥਾਂ ਤੇ ਪਹੁੰਚ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਭਾਈ ਹਰਜੀਤ ਸਿੰਘ ਹੁੰਦਲ ਸਾਹਿਬ, Sabrang Tv ਅਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰ ਦੁਰਾਡੇ ਸਮੂਹ ਸ- ਸਾਰੇ ਹੀ ਸੰਸਾਰ ਦੀਆਂ ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੇ ਅ, ਪ੍ਰਥਾਏ ਜੋ ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ ਮੈਰੀਲੈਂਡ ਗੁਰਦੁਆਰਾ ਸ੍ਰੀ ਗੁਰੂ ਨਾਨਕ ਫਾਊਂਡੇਸ਼ਨ ਵਿਖੇ, ਇੱਥੇ ਹੀ ਸੰਗਤਾਂ ਦਾ ਅਥਾਹ ਠਾਠਾਂ ਮਾਰਦਾ ਹੋਇਆ ਸਮੁੰਦਰ ਆਪ ਜੀ ਵੇਖ ਸਕਦੇ ਹੋ। ਤੇ ਜਿਹੜੇ Sabrang Tv ਵਾਲੇ ਸੱਜਣ ਹਨ, ਜਿਹੜੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਉਚੇਚੀਆਂ ਸੋਹਣੀਆਂ ਸੇਵਾਵਾਂ ਨਿਭਾਉਂਦੇ ਨੇ ਤੇ ਉਹ ਇਹ ਇਸ ਨੂੰ ਕਵਰੇਜ ਕਰ ਰਹੇ ਨੇ, ਤੇ ਦਾਸ ਵੱਲੋਂ Sabrang Tv ਦੇ ਸਮੂਹ ਪ੍ਰਬੰਧਕਾਂ ਦਾ ਅਤੇ ਸਮੂਹ ਸਾਰ- ਸ- ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਜੀ ਕਰਨ ਕਿਰਪਾ ਕਰਨ, ਐਸੇ ਤਰ੍ਹਾਂ ਗੁਰੂ ਕੀਆਂ ਸੰਗਤਾਂ ਦੇਸਾਂ ਪ੍ਰਦੇਸਾਂ ਦੇ ਵਿੱਚ ਖਾਲਸਾ ਸਾਜਨਾ ਦਿਵਸ ਨੂੰ ਵੱਧ ਚੜ੍ਹ ਕੇ ਮਨਾਉਂਦੀਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਸੰਨੀ ਆਹੂਜਾ ਹੈਗਾ। ਮੈਂ ਇੱਥੇ ਜ- ਗੁਰੂ ਨਾਨਕ ਫਾਊਂਡੇਸ਼ਨ of America in silver spring the member ਹੈਗਾ ਐਂਡ ਅਸੀਂ ਇੱਥੇ ਹੁਣ ਐਨੂਅਲ ਜੀਐਨਐਫ ਮੇਲਾ ਕਰਦੇ ਪਏ ਹੈਗਾ। ਹਰ ਸਾਲ ਅਸੀਂ ਇੱਥੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਹਰ ਸਾਲ ਇਹ ਪ੍ਰੋਗਰਾਮ ਹਮੇਸ਼ਾ ਹੀ ਵੱਧ ਤੋਂ ਵੱਧ ਹੋ ਰਿਹਾ ਹੈਗਾ। ਮੇਰੇ ਨਾਲ ਅਵਤਾਰ ਜੀ ਖੜੇ ਹੋਏ ਨੇ, ਜੋ ਵਨ ਆਫ the coordinator ਹੈਗਾ। ਅਵਤਾਰ ਜੀ, what do you think of the program this year?
ਇਸ ਇਸ ਸਾਲ ਪ੍ਰੋਗਰਾਮ ਬਹੁਤ ਵਧੀਆ ਹੋ ਰਿਹਾ ਵਾ। ਲਾਸਟ ਈਅਰ ਨਾਲੋਂ ਆਪਣੇ ਤਕਰੀਬਨ ਦਸ ਪਰਸੈਂਟ ਸੰਗਤ ਹੋਰ ਪਹੁੰਚੀ ਹੋਈ ਆ ਤੇ ਹਰ ਤਰ੍ਹਾਂ ਦਾ ਬੰਦਾ ਹੈ, ਸਟਾਲ ਲੱਗੇ ਹੋਏ ਆ, ਫੂਡ ਚੱਲ ਰਿਹਾ ਵਾ, ਗੱਤਕਾ ਟੀਮਾਂ ਆਈਆਂ ਹੋਈਆਂ ਇੱਥੇ ਤੇ ਵਾਲੀਬਾਲ ਦੇ ਮੈਚ ਚੱਲ ਰਹੇ ਆ, ਬਾਸਕਟਬਾਲ ਦੇ ਮੈਚ ਚੱਲ ਰਹੇ ਆ ਜੀ।
ਮੈਂ ਅੱਜ ਦੇਖ ਰਿਹਾ ਹੈਗਾ ਸੀ ਕਿ ਇਸ ਵਾਰੀ ਪਿਛਲੇ ਸਾਲ ਤੋਂ ਆਲਮੋਸਟ ਦਸ ਪੰਦਰਾਂ ਹੋਰ ਵੈਂਡਰਸ ਆਏ ਨੇ।
ਜਾਂ ਹਾਂਜੀ, ਇਹ ਆਲਮੋਸਟ ਲਾਈਕ ਦਸ ਵੈਂਡਰ ਐਕਸਟਰਾ ਨੇ।
ਤੇ ਦੇਖੋ ਦੇਖੋ ਨਾ, ਸਾਡਾ ਜਿਹੜਾ ਨਾਮ ਬਣ ਰਿਹਾ ਹੈਗਾ, ਕਿਉਂਕਿ ਅਸੀਂ ਇੱਕ ਤੇ ਫ੍ਰੀ ਦਿੰਦੇ ਆ, ਕੋਈ ਇੱਥੇ ਪੈਸਾ ਚਾਰਜ ਨਹੀਂ ਕਰਦੇ, ਲੋਕੀ ਆਉਂਦੇ ਨੇ, ਲੋਕੀ ਆ ਕੇ ਦੇਖਦੇ ਹੈਗੇ ਨੇ। ਤੁਹਾਡਾ ਕੀ ਖਿਆਲ ਹੈਗਾ ਕਿ ਰਿਸਪਾਂਸ ਕਿਵੇਂ ਹੁੰਦਾ ਰਹਿੰਦਾ ਹੈ?
ਨਹੀਂ, ਰਿਸਪੌਂਸ ਬਹੁਤ ਵਧੀਆ ਮਿਲਦਾ ਵਾ। ਨਾਨ ਸਿੱਖ ਵੀ ਇੱਥੇ ਬਹੁਤ ਆਉਂਦੇ ਆ, ਆਪਣੇ ਗੁਰੂ ਮਹਾਰਾਜ ਦੇ ਅੰਦਰ ਜਾਂਦੇ ਆ, ਮੱਥਾ ਟੇਕ ਕੇ ਆਉਂਦੇ ਆ। ਸਾਰੇ ਲੋਕਾਂ ਨੂੰ ਪਤਾ ਲੱਗਦਾ ਵਿਸਾਖੀ ਕੀ ਆ, ਆਪਣੇ ਨਾਨ ਸਿੱਖ ਜਿਹੜੇ ਲੋਕ ਹੈਗੇ ਆ ਆਪਣੇ ਤੇ ਦੱਸੋ।
ਤੁਸੀਂ ਤੁਹਾਡਾ ਕੀ ਆਈਡੀਆ ਹੈ ਜੀ ਇਸ ਪਾ- ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਸਟ ਆਫ ਆਲ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ, ਐਂਡ ਜਿਹੜੀ ਆ ਮੈਨੇਜਮੈਂਟ ਕੋਆਰਡੀਨੇਸ਼ਨ ਟੀਮ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਧਾਈ। ਬਹੁਤ ਸੋਹਣਾ ਮੇਲਾ ਹਰ ਸਾਲ ਆਰਗੇਨਾਈਜ਼ ਕਰਦੇ ਨੇ। ਅਸੀਂ ਸਪੈਸ਼ਲ ਵਰਜੀਨੀਆ ਤੋਂ ਆਏ ਹੈਗੇ ਆ, ਸਾਡੇ ਨਾਲ ਸਾਰੇ ਗਰੁੱਪ 'ਚ ਅਸੀਂ ਆਏ ਹੈਗੇ ਆ ਇਹਨਾਂ ਨੂੰ ਸਪੋਰਟ ਕਰਨ ਲਈ, ਇਹਨਾਂ ਨੂੰ ਹਿੰਮਤ ਦੇਣ ਲਈ ਤੇ ਇੱਕ ਦੂਜੇ ਦਾ ਸਾਥ ਦੇਣ ਲਈ। ਆਹੀ ਮੈਸੇਜ ਹੈਗਾ ਕਿ ਆਓ ਸਾਰੇ ਇਕੱਠੇ ਹੋਈਏ, ਰਲ ਮਿਲ ਕੇ ਵਿਸਾਖੀ ਮਨਾਈਏ ਤੇ ਚੜ੍ਹਦੀ ਕਲਾ 'ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜੀਐਨਐਫਏ ਗੁਰਦੁਆਰਾ ਸਿਲਵਰ ਸਪਰਿੰਗ ਮੈਰੀਲੈਂਡ ਦੇ ਵਿੱਚ ਵਿਸਾਖੀ ਮੇਲਾ ਮਨਾ ਰਹੇ ਹਾਂ ਤੇ ਉੱਥੇ ਆਏ ਹਾਂ। ਬੜੀ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੀ ਆ, ਬੜਾ ਇਕੱਠ ਆ ਤੇ ਇੱਥੇ ਸਟਾਲਾਂ ਵੀ ਬਹੁਤ ਨੇ, ਕੱਪੜੇ ਦੀਆਂ ਸਟਾਲਾਂ ਵੀ ਨੇ, ਖਾਣ ਪੀਣ ਦੇ ਵੀ ਫੂਡ ਦੀਆਂ ਸਟਾਲਾਂ ਬਹੁਤ ਜ਼ਿਆਦਾ ਨੇ, ਪਕੌੜਾ ਵੀ ਹੈਗੇ ਆ ਤੇ ਆਪਣੇ ਇਹ ਛੋਲੇ ਭਟੂਰੇ, ਗੋਲ ਗੱਪੇ, ਜਲੇਬੀਆਂ, ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਨੇ ਤੇ ਬਾਕੀ ਸਿੰਘਾਂ ਨੇ ਇੱਥੇ ਆਪਣਾ ਗੱਤਕਾ ਕਰ ਰਹੇ ਨੇ, ਆਪਣਾ ਆਪਣਾ ਪ੍ਰਦਰਸ਼ਨ ਕਰ ਰਹੇ ਨੇ ਗੱਤਕੇ ਦਾ ਤੇ ਸੰਗਤ ਇਸ ਵਾਰੀ ਬਹੁਤ ਜ਼ਿਆਦਾ ਆਈ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।